ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਹੈ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ 96 ਕਰੋੜੀ, ਜਿਨ੍ਹਾਂ ਦੇ ਨਾਲ ਆਪਾਂ ਫਿਲਮ ਵੇਖਣ ਆਏ, ਉਹਨਾਂ ਨੇ ਆਪਾਂ ਨੂੰ ਹੁਕਮ ਲਾਇਆ ਸੀ ਤੇ ਆਪਾਂ ਵੇਖਣ ਆਏ। ਬਹੁਤ ਵਧੀਆ ਫਿਲਮ ਆ, ਜਿਹੜਾ ਆਪਾਂ ਘਰ ਪਰਿਵਾਰ ਵਿੱਚ ਵੇਖਣ ਜੋਗੇ ਹੈਗੇ ਆ। ਨਹੀਂ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਫਿਲਮ ਇੰਡਸਟਰੀ ਦੇ ਵਿੱਚ ਗੰਦ ਪਰੋਸਿਆ ਜਾਂਦਾ, ਜਿਹੜਾ ਆਪਾਂ ਪਰਿਵਾਰ ਵਿੱਚ ਨਹੀਂ ਵੇਖ ਸਕਦੇ। ਤੇ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਕਰੀਏ। ਜਿਹੜੇ ਆਪਣੇ ਵੀਰਾਂ ਨੇ ਫਿਲਮ ਬਣਾਈ ਆ, ਅਸੀਂ ਉਹਨਾਂ ਦੀ ਸਪੋਰਟ ਕਰਾਂਗੇ। ਜਿੱਥੇ ਸਾਡੀ ਲੋੜ ਪਏ ਆਪਾਂ ਖੜਾਂਗੇ। ਤੇ ਬੇਨਤੀ ਆ ਕਿ ਵੱਧ ਚੜ੍ਹ ਕੇ 10 ਤਰੀਕ ਨੂੰ ਇਹ ਫਿਲਮ ਨੂੰ ਵੇਖਣ ਆਓ ਤੇ ਸਪੋਰਟ ਕਰੋ ਕਿ ਜੇ ਅਸੀਂ ਆਪਣੇ ਇਤਿਹਾਸ ਨਾਲ ਨਾ ਜੁੜਾਂਗੇ ਤੇ ਫਿਰ ਕੋਈ ਫਾਇਦਾ ਨਹੀਂ ਆ। ਕਿਉਂਕਿ ਵੇਖੋ, ਸਿੱਖਾਂ ਦਾ ਇਤਿਹਾਸ ਬਹੁਤ ਘੱਟ ਲੋਕੀ ਪੜ੍ਹਾਉਂਦੇ ਆ ਤੇ ਤੁਹਾਡੇ ਸਾਹਮਣੇ ਜਿਹੜਾ ਆਪਣਾ ਇਤਿਹਾਸ ਆ, ਉਹ ਤੁਹਾਡੇ ਸਾਹਮਣੇ ਇੱਥੇ ਮਤਲਬ ਹੋਣ ਡਿਆ ਆ ਤੇ ਵਿਖਾਉਂਦੇ ਆ। ਤੇ ਕੋਈ ਅੱਜ ਕੱਲ੍ਹ ਇਤਿਹਾਸ ਪੜ੍ਹਾਉਂਦੇ ਨਹੀਂ ਲੋਕੀ, ਬੱਚਿਆਂ ਨੂੰ ਬਹੁਤ ਇਤਿਹਾਸ ਦੇ ਮਤਲਬ ਜਿਹੜਾ ਘੱਟ ਜਾਣਕਾਰੀ ਆ। ਤੇ ਇਸ ਚੀਜ਼ ਨੂੰ ਵੇਖ ਕੇ ਆਪਾਂ ਆਪਣੀ ਸਿੱਖੀ ਨਾਲ ਵੀ ਪ੍ਰਮੋਟ ਹੁੰਦੀ ਆ ਤੇ ਸਿੱਖਾਂ ਦਾ ਸਾਥ ਵੀ ਹੁੰਦਾ ਆ। ਤੇ ਭਾਰਤ ਵਰਗ ਵਿੱਚ ਸਾਰਿਆਂ ਨੂੰ ਬੇਨਤੀ ਆ ਕਿ 10 ਤਰੀਕ ਨੂੰ ਵੱਧ ਚੜ੍ਹ ਕੇ ਇਹ ਫਿਲਮ ਨੂੰ ਵੇਖਣ ਆਓ ਤੇ ਤੁਹਾਡੇ ਜਿਹੜੀ ਘਰ ਪਰਿਵਾਰ ਵਿੱਚ ਵੇਖਣ ਵਾਲੀ ਆ ਤੇ ਅਸੀਂ ਸਪੋਰਟ ਕਰੀਏ ਤੇ ਇਦਾਂ ਦੇ ਕਲਾਕਾਰ ਹੋਰ ਉੱਠ ਕੇ ਇਹਦੇ ਤੋਂ ਤਾਂ ਉੱਠ ਕੇ ਹੋਰ ਫਿਲਮਾਂ ਬਣਾਉਣ। ਜੇ ਅਸੀਂ ਸਪੋਰਟ ਨਾ ਨਾ ਕਰਾਂਗੇ ਤਾਂ ਉਹ ਉੱਥੋਂ ਤੱਕ ਸੀਮਿਤ ਰਹਿ ਜਾਂਦੇ ਆ ਤੇ ਸਾਨੂੰ ਇਹਨਾਂ ਦੀ ਸਪੋਰਟ ਕਰਨ ਦੀ ਲੋੜ ਆ। ਤੇ ਬਸ ਇੰਨੀ ਕੁ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੈਕਾਰੇ ਜਾਵੇ, ਫਤਿਹ ਪਾਵੇ, ਵੈਰੀ ਨੂੰ ਭਾਜੜ ਪਾਵੇ, ਨਿਹਾਲੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।